ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਕਿ ਲੋਕ ਲਾਲਚ ਬਹੁਤ ਕਰਦੇ ਆ ਕਿ ਸਭ ਕੁਝ ਮੈਨੂੰ ਹੀ ਮਿਲ ਜਾਵੇ, ਦੂਜੇ ਨੂੰ ਕੁਝ ਮਿਲੇ ਨਾ ਮਿਲੇ ਉਹਦੇ ਬਾਰੇ ਤਾਂ ਬਿਲਕੁਲ ਵੀ ਸੋਚਦੇ ਨਹੀਂ। ਦੂਜਾ ਭਾਵੇਂ ਕਿ ਉਸਦਾ ਭਰਾ ਜਾਂ ਪਿਓ ਹੋਵੇ, ਉਹਨਾਂ ਤੱਕ ਉਸ ਨੂੰ ਕੋਈ ਮਤਲਬ ਨਹੀਂ ਹੁੰਦਾ। ਸੋ ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਅੱਠ ਕੁ ਸਾਲ ਦਾ ਇੱਕ ਬੱਚਾ ਹੁੰਦਾ ਜਿਹਨੂੰ ਕਿ ਗਜਰੇਲਾ ਬਹੁਤ ਪਸੰਦ ਹੁੰਦਾ। ਹੁਣ ਉਸ ਦਾ ਬਾਪ ਆਪਣੇ ਬੱਚੇ ਨੂੰ ਕੁਝ ਸਿਖਾਉਣ ਦੇ ਲਈ, ਤਜਰਬਾ ਕਰਨ ਦੇ ਲਈ ਜ਼ਿੰਦਗੀ ਵਿੱਚ ਇੱਕ ਦਿਨ ਗਜਰੇਲੇ ਦੀਆਂ ਦੋ ਕੌਲੀਆਂ ਤਿਆਰ ਕਰਦਾ। ਹੁਣ ਦੋ ਕੌਲੀਆਂ ਗਜਰੇਲੇ ਦੀਆਂ ਜਦੋਂ ਟੇਬਲ ਦੇ ਉੱਪਰ ਰੱਖਦਾ ਤਾਂ ਇੱਕ ਗਜਰੇਲੇ ਦੀ ਕੌਲੀ ਦੇ ਵਿੱਚ ਚਾਰ ਬਦਾਮ ਉੱਪਰ ਲੱਗੇ ਹੁੰਦੇ ਆ ਤੇ ਦੂਜੀ ਗਜਰੇਲੇ ਦੀ ਕੌਲੀ ਵਿੱਚ ਕੋਈ ਵੀ ਬਦਾਮ ਨਹੀਂ ਲੱਗਿਆ ਹੁੰਦਾ। ਤਾਂ ਬਾਪ ਆਪਣੇ ਬੱਚੇ ਨੂੰ ਹਾਕ ਮਾਰਦਾ ਕਿ ਬੇਟਾ ਆ ਜਾ, ਗਜਰੇਲਾ ਖਾ ਲਾ। ਉਹ ਬੱਚੇ ਨੂੰ ਬਦਾਮ ਬਹੁਤ ਪਸ- ਪਸੰਦ ਹੁੰਦੇ ਆ, ਬਹੁਤ ਪਸੰਦ ਕਰਦਾ ਬਦਾਮ। ਗਰੀਬ ਪਰਿਵਾਰ ਦਾ ਬੱਚਾ ਹੁੰਦਾ। ਹੁਣ ਗਰੀਬ ਪਰਿਵਾਰ ਦੇ ਵਿੱਚ ਬਦਾਮਾਂ ਦਾ ਆਉਣਾ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਹੁਣ ਬੱਚਾ ਜਦੋਂ ਭੱਜ ਕੇ ਆਉਂਦਾ ਤੇ ਬਦਾਮ ਵਾਲੀ ਜਿਹੜੀ ਹੁੰਦੀ ਹੈ ਕੌਲੀ, ਉਹ ਕੌਲੀ ਨੂੰ ਚੁਣ ਲੈਂਦਾ ਕਿ ਪਿਤਾ ਜੀ ਮੈਂ ਤਾਂ ਆਹੀ ਖਾਊਂਗਾ। ਉਹ ਉਹਦਾ ਪਿਓ ਕਹਿੰਦਾ ਕਿ ਕੋਈ ਗੱਲ ਨਹੀਂ ਬੇਟਾ, ਤੂੰ ਇਹ ਖਾ ਲਾ। ਜਦੋਂ ਹੁਣ ਬੱਚਾ ਉਹ ਚਾਰ ਬਦਾਮ ਜਿਹਦੇ ਉੱਤੇ ਲੱਗੇ ਹੁੰਦੇ ਆ, ਉਹ ਕੌਲੀ ਵਿੱਚੋਂ ਗਜਰੇਲਾ ਖਾਂਦਾ, ਤਾਂ ਉਹਨੂੰ ਕਮਾਲ ਦੀ ਗੱਲ ਇਹ ਹੁੰਦੀ ਆ ਕਿ ਬੱਚੇ ਨੂੰ ਤਾਂ ਹੁਣ ਚਾਰ ਬਦਾਮ ਜਿਹੜੇ ਉੱਪਰ ਲੱਗੇ ਹੁੰਦੇ ਆ ਉਹੀ ਮਿਲਦੇ ਆ, ਪਰ ਜਿਹੜੀ ਦੂਜੀ ਕੌਲੀ ਹੁੰਦੀ ਹੈ ਜਿਹਦੇ ਉੱਪਰ ਕੋਈ ਵੀ ਬਦਾਮ ਨਹੀਂ ਲੱਗਿਆ ਹੁੰਦਾ, ਜਦੋਂ ਉਹ ਦੇਖਦਾ ਕਿ ਮੇਰੇ ਪਿ- ਪਿਤਾ ਜੀ ਦੀ ਕੌਲੀ ਦੇ ਵਿੱਚੋਂ ਛੇ ਬਦਾਮ ਨਿਕਲਦੇ ਆ, ਵਿੱਚ ਪਾਏ ਹੁੰਦੇ ਜਿਹੜੇ ਕਿ ਥੱਲੇ ਹੁੰਦੇ ਆ, ਛੇ ਬਦਾਮ ਹੁੰਦੇ ਆ, ਤਾਂ ਬੱਚੇ ਨੂੰ ਆਪਣੇ ਆਪ ਦੇ ਉੱਪਰ ਮਤਲਬ ਬੜਾ ਦੁੱਖ ਜਿਹਾ ਫੀਲ ਹੁੰਦਾ ਕਿ ਮੈਂ ਦੂਜੀ ਕੌਲੀ ਕਿਉਂ ਨਹੀਂ ਚੁਣੀ। ਆਪਦੇ ਆਪ ਉੱਪਰ ਗੁੱਸਾ ਆਉਂਦਾ ਕਿ ਮੈਂ ਦੂਜੀ ਕੌਲੀ ਚੁੱਕਣੀ ਸੀ ਜਿਹਦੇ 'ਚ ਬਦਾਮ ਵੱਧ ਸੀਗੇ, ਮੈਂ ਇਹ ਕੌਲੀ ਕਿਉਂ ਚੁਣੀ। ਤਾਂ ਉਸ ਦਾ ਬਾਪ ਸਮਝਾਉਂਦਾ ਕਿ ਪਿ- ਬੱਚੇ ਨੂੰ ਆਪਣੇ ਨੂੰ ਕਿ ਪੁੱਤਰ, ਜ਼ਿੰਦਗੀ ਵਿੱਚ ਜਿੰਨਾ ਟਾਈਮ ਤੂੰ ਸਵਾਰਥੀ ਹੋਏਗਾ, ਜਿੰਨਾ ਟਾਈਮ ਤੂੰ ਆਪਣੇ ਸਵਾਰਥ ਦੇ ਨਾਲ ਜੁੜੇ ਰਹੇਗਾ, ਉਨਾ ਟਾਈਮ ਤੂੰ ਜ਼ਿੰਦਗੀ ਵਿੱਚ ਕੁਝ ਵੀ ਪ੍ਰਾਪਤ ਨਹੀਂ ਕਰ ਸਕਦਾ। ਇਸ ਕਰਕੇ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਉਹ ਜਿਹੜਾ ਬੱਚਾ ਹੁੰਦਾ ਕਹਿੰਦਾ ਕਿ ਠੀਕ ਆ ਜੀ। ਹੁਣ ਦੂਜੇ ਦਿਨ ਉਸਦਾ ਬਾਪ ਫਿਰ ਉਸ ਨੂੰ ਸ- ਸਮਝਾਉਣ ਦੇ ਲਈ, ਸਬਕ ਸਿਖਾਉਣ ਲਈ ਫਿਰ ਦੋ ਕੌਲੀ ਗਜਰੇਲਾ ਤਿਆਰ ਕਰਦਾ, ਕਿਉਂਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਤਿਆਰ ਕਰਨ, ਸਮਝਾਉਣ ਦੇ ਲਈ ਸਭ ਕੁਝ ਕਰਨ ਦੇ ਲਈ ਤਿਆਰ ਹੁੰਦੇ ਆ ਕਿ ਕਿਵੇਂ ਨਾ ਕਿਵੇਂ ਸਾਡੇ ਬੱਚੇ ਨੂੰ ਅਸੀਂ ਸਭ ਕੁਝ ਸਮਝਾ ਸਕੀਏ। ਹੁਣ ਦੂਜੇ ਦਿਨ ਜਦੋਂ ਦੋ ਕੌਲੀਆਂ ਗਜਰੇਲੇ ਦੀਆਂ ਫਿਰ ਤਿਆਰ ਹੋ ਜਾਂਦੀਆਂ, ਇੱਕ ਕੌਲੀ ਉੱਪਰ ਉਵੇਂ ਹੀ ਚਾਰ ਬਦਾਮ ਲੱਗੇ ਹੁੰਦੇ ਆ, ਦੂਜੀ ਦੇ ਉੱਪਰ ਕੁਝ ਵੀ ਨਹੀਂ ਲੱਗਿਆ ਹੁੰਦਾ। ਹੁਣ ਜਦੋਂ ਬਾਪ ਉਸਦਾ ਹਾਕ ਮਾਰਦਾ ਕਿ ਪੁੱਤਰ ਆ ਜਾ, ਗਜਰੇਲਾ ਤਿਆਰ ਹੋ ਗਿਆ ਤੇ ਖਾ ਲਾ, ਉਹ ਬੱਚਾ ਦੇਖਦਾ ਕਿ ਕੱਲ੍ਹ ਜਿਹੜੀ ਕੌਲੀ ਦੇ ਉੱਪਰ ਚਾਰ ਬਦਾਮ ਲੱਗੇ ਸੀ ਉਹਦੇ ਵਿੱਚ ਨਹੀਂ ਸੀ ਕੋਈ ਬਦਾਮ ਆਇਆ। ਹੁਣ ਅੱਜ ਮੈਂ ਉਹ ਕੌਲੀ ਚੱਕੂੰਗਾ ਜਿਹਦੇ ਉੱਪਰ ਬਦਾਮ ਨਹੀਂ ਹੈ, ਕਿਉਂ ਕੱਲ੍ਹ ਉਹਦੇ ਵਿੱਚ ਛੇ ਬਦਾਮ ਸੀ। ਹੁਣ ਜਿਹੜੀ ਕੌਲੀ ਉੱਪਰ ਬਦਾਮ ਨਹੀਂ ਲੱਗਿਆ ਹੁੰਦਾ, ਉਹ ਬੱਚਾ ਉਹ ਕੌਲੀ ਚੱਕਦਾ ਕਿ ਇਹਦੇ ਵਿੱਚੋਂ ਤਾਂ ਛੇ ਬਦਾਮ ਨਿਕਲਣੇ, ਜਿਵੇਂ ਕੱਲ੍ਹ ਦੂਜੀ ਪਿਤਾਲੀ ਚੋਂ ਨਿਕਲੇ ਸੀ। ਹੁਣ ਜਦੋਂ ਬੱਚਾ ਬਿਨਾਂ ਬਦਾਮਾਂ ਵਾਲੀ ਕੌਲੀ ਚੱਕਦਾ, ਜਦੋਂ ਉਹ ਚੋਂ ਖਾਣ ਲੱਗਦਾ, ਤਾਂ ਜਦੋਂ ਦੇਖਦਾ ਕਿ ਉਹਦੀ ਕੌਲੀ ਵਿੱਚ ਕੋਈ ਬਦਾਮ ਹੀ ਨਹੀਂ ਆਉਂਦਾ।
ਤੇ ਉਹ ਪਿਤਾ ਨੂੰ ਉਹਦੇ ਨੂੰ ਚਾਰ ਬਦਾਮ ਮਿਲ ਜਾਂਦੇ ਆ ਉਹ ਗਜਰੇਲੇ ਵਿੱਚ। ਹੁਣ ਉਹ ਬੱਚੇ ਨੂੰ ਫਿਰ ਗੁੱਸਾ ਆਉਂਦਾ ਕਿ ਇਦੂੰ ਤਾਂ ਮੈਂ ਉਹ ਚਾਰ ਬਦਾਮ ਵਾਲੀ ਕੌਲੀ ਚੱਕ ਲੈਂਦਾ, ਇਹਦੇ ਵਿੱਚੋਂ ਤਾਂ ਅੱਜ ਕੋਈ ਵੀ ਬਦਾਮ ਨਹੀਂ ਨਿਕਲਿਆ। ਹੁਣ ਉਹ ਬੱਚੇ ਦਾ ਬਾਪ ਕਹਿੰਦਾ ਕਿ ਪੁੱਤਰ, ਜਿਹੜਾ ਕੱਲ੍ਹ ਦਾ ਤਜਰਬਾ ਸੀ, ਤਜਰਬੇ ਨੂੰ ਯਾਦ ਰੱਖਣਾ ਚੰਗੀ ਗੱਲ ਆ, ਪਰ ਉਸੇ ਤਜਰਬੇ ਦੇ ਨਾਲ ਹੀ ਲਿਪਟ ਕੇ ਬਹਿ ਜਾਣਾ, ਉਸੇ ਤਜਰਬੇ ਨੂੰ ਹੀ ਜਿੱਤ ਮੰਨ ਕੇ ਬੈਠ ਜਾਣਾ, ਇਹ ਚੰਗੀ ਗੱਲ ਨਹੀਂ। ਜ਼ਿੰਦਗੀ ਆਪਾਂ ਨੂੰ ਹਰ ਰੋਜ਼ ਬਹੁਤ ਕੁਝ ਸਿਖਾਉਂਦੀ ਆ, ਆਪਾਂ ਨੂੰ ਉਸ ਚੀਜ਼ ਨੂੰ ਸਮਝਣਾ ਚਾਹੀਦਾ ਤੇ ਜ਼ਿੰਦਗੀ ਤੋਂ ਅੱਗੇ ਹੋਰ ਵਧਣਾ ਚਾਹੀਦਾ। ਆਪਾਂ ਨੂੰ ਚੀਜ਼ ਸਿੱਖੋ, ਸਿੱਖ ਕੇ ਅੱਗੇ ਵਧ ਜਾਓ, ਉਸ ਚੀਜ਼ ਦੇ ਨਾਲ ਹੀ ਨਾ ਮੈਂ ਮੰਨ ਕੇ ਚੱਲ ਪਓ ਕਿ ਸਭ ਕੁਝ ਇਹੀ ਆ ਕਿ ਜੇ ਅੱਜ ਉਹ ਕੌਲੀ ਚੋਂ ਛੇ ਬਦਾਮ ਨਿਕਲੇ ਤਾਂ ਕੱਲ੍ਹ ਨੂੰ ਵੀ ਛੇ ਉਹਦੇ ਚੋਂ ਨਿਕਲਣਗੇ। ਨਹੀਂ, ਆਪਾਂ ਨੂੰ ਜ਼ਿੰਦਗੀ ਤੋਂ ਸਬਕ ਲੈਣਾ ਚਾਹੀਦਾ ਤੇ ਅੱਗੇ ਵਧਣਾ ਚਾਹੀਦਾ। ਜਦੋਂ ਇੰਨੀ ਗੱਲ ਉਹ ਮਤਲਬ ਉਹ ਆਪਣੇ ਬੇਟੇ ਨੂੰ ਸਮਝਾਉਂਦਾ ਤਾਂ ਉਸਦੇ ਬੱਚੇ ਨੂੰ ਸਾਰੀ ਗੱਲ ਸਮਝ ਆ ਜਾਂਦੀ ਹੈ। ਤੇ ਹੁਣ ਅਗਲੇ ਤੀਜੇ ਦਿਨ ਜਦੋਂ ਤੀਜੀ ਵਾਰ ਵੀ ਉਸਦਾ ਬਾਪ ਆਪਣੇ ਬੱਚੇ ਦੇ ਲਈ ਇੱਕ ਗਜਰੇ ਉਵੇਂ ਗਜਰੇਲੇ ਦੀਆਂ ਕੌਲੀਆਂ ਦੋ ਤਿਆਰ ਕਰਦਾ, ਇੱਕ ਕੌਲੀ ਦੇ ਉੱਪਰ ਉਵੇਂ ਹੀ ਚਾਰ ਬਦਾਮ ਲੱਗੇ ਹੁੰਦੇ ਆ, ਦੂਜੀ ਕੌਲੀ ਉੱਪਰ ਕੋਈ ਵੀ ਬਦਾਮ ਨਹੀਂ ਲੱਗਿਆ ਹੁੰਦਾ। ਤਾਂ ਉਹ ਬੱਚਾ ਕਹਿੰਦਾ, ਜਦੋਂ ਉਸਦਾ ਬਾਪ ਕਹਿੰਦਾ ਕਿ ਪੁੱਤ ਗਜਰੇਲਾ ਖਾ ਲਾ, ਤਾਂ ਬੱਚਾ ਕਹਿੰਦਾ ਕਿ ਨਹੀਂ ਪਿਤਾ ਜੀ, ਪਰਿਵਾਰ ਦੇ ਵਿੱਚ ਤੁਸੀਂ ਸਭ ਤੋਂ ਵੱਡੇ ਹੋ, ਤੁਸੀਂ ਸਭ ਦੇ ਬਾਰੇ ਸੋਚਦੇ ਹੋ, ਅੱਜ ਗਜਰੇਲੇ ਦੀ ਕੌਲੀ ਪਹਿਲਾਂ ਤੁਸੀਂ ਚੂਜ਼ ਕਰੋ, ਤੁਸੀਂ ਚੁਣੋ ਕਿ ਤੁਸੀਂ ਕਿਹੜੀ ਕੌਲੀ ਖਾਣੀ ਹੈ। ਤਾਂ ਉਸਦਾ ਬਾਪ ਜਿਹੜੀ ਕੌਲੀ ਉੱਪਰ ਚਾਰ ਬਦਾਮ ਲੱਗੇ ਹੁੰਦੇ ਆ ਉਹ ਚੱਕ ਲੈਂਦਾ ਤੇ ਜਿਹੜੀ ਕੌਲੀ ਉੱਪਰ ਕੋਈ ਵੀ ਬਦਾਮ ਨਹੀਂ ਹੁੰਦਾ ਉਹ ਛੱਡ ਦਿੰਦਾ। ਹੁਣ ਬੱਚਾ ਉਹ ਕੌਲੀ ਨੂੰ ਜਦੋਂ ਚੱਕ ਕੇ ਵਿੱਚੋਂ ਖਾਣ ਲੱਗਦਾ ਗਜਰੇਲਾ, ਤਾਂ ਉਸ ਦੀ ਕੌਲੀ ਦੇ ਵਿੱਚ ਥੱਲੇ ਦਸ ਬਦਾਮ ਹੁੰਦੇ ਆ। ਜਦੋਂ ਦਸ ਬਦਾਮ ਦੇਖਦਾ ਤਾਂ ਬੱਚਾ ਵੀ ਹੱਸਣ ਲੱਗ ਜਾਂਦਾ ਤੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ। ਇਹ ਸਭ ਕੁਝ ਦੇਖ ਕੇ ਤਾਂ ਉਸ ਦਾ ਬਾਪ ਵੀ ਖੁਸ਼ ਹੁੰਦਾ, ਉਹਨੂੰ ਸਮਝ ਆ ਜਾਂਦੀ ਉਸਦੇ ਬਾਪ ਨੂੰ ਕਿ ਬੱਚੇ ਨੂੰ ਮੇਰੇ ਨੂੰ ਸਭ ਕੁਝ ਹੁਣ ਸਮਝ ਆ ਚੁੱਕਿਆ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਲਾਲਚ ਭਾਵੇਂ ਜਾਇਦਾਦ ਨੂੰ ਹੀ ਲੈ ਕੇ ਕਿਉਂ ਨਾ ਹੋਵੇ, ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਲਾਲਚ ਕਰੋਗੇ ਤਾਂ ਪਰਮਾਤਮਾ ਵੀ ਤੁਹਾਤੋਂ ਪਿੱਛੇ ਹਟ ਜਾਂਦਾ ਹੈ। ਜੇਕਰ ਤੁਸੀਂ ਦੂਜਿਆਂ ਦਾ ਚੰਗਾ ਸੋਚੋਗੇ, ਦੂਜਿਆਂ ਦੇ ਬਾਰੇ ਵੀ ਕੁਝ ਸੋਚੋਗੇ, ਤਾਂ ਪਰਮਾਤਮਾ ਵੀ ਤੁਹਾਡਾ ਉਸ ਤੋਂ ਵੀ ਵਧੀਆ ਸੋਚੇਗਾ, ਤੁਹਾਨੂੰ ਉਸ ਤੋਂ ਵਧੀਆ ਚੀਜ਼ ਮਿਲੇਗੀ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।